Punjab ਤੋਂ ਰੋਜ਼ੀ ਰੋਟੀ ਕਮਾਉਣ ਵਿਦੇਸ਼ ਗਏ ਨੌਜਵਾਨ ਦੇ ਨਾਲ ਅਜਿਹਾ ਭਾਣਾ ਵਰਤ ਗਿਆ, ਜਿਸ ਨੂੰ ਸੁਣ ਕੇ ਪਿੰਡ ਰਹਿ ਰਹੇ ਉਸਦੇ ਪਰਿਵਾਰ ਵਾਲਿਆਂ ਦੀਆਂ ਚੀਕਾਂ ਨਿਕਲ ਗਈਆਂ। ਹਾਲੇ ਉਸਨੇ ਵਿਦੇਸ਼ ਦੀ ਧਰਤੀ ਤੇ ਪੈਰ ਹੀ ਰੱਖਿਆ ਸੀ, ਉਸ ਨੂੰ ਕੀ ਪਤਾ ਸੀ ਕਿ ਉਸਦੀ ਕਿਸਮਤ ਦੇ ਵਿੱਚ ਅਜਿਹਾ ਕੁਝ ਲਿਖਿਆ ਹੋਇਆ ਸੀ ਤੇ ਸਾਹਾਂ ਦਾ ਨਿਬੇੜਾ ਵਿਦੇਸ਼ ਦੇ ਵਿੱਚ ਆ ਕੇ ਹੋਣਾ ਸੀ। ਇਹ ਮਾਮਲਾ ਤਰਨਤਾਰਨ ਜ਼ਿਲ੍ਹੇ ਅਧੀਨ ਪੈਂਦੇ ਕਸਬਾ ਭਿੱਖੀਵਿੰਡ ਦਾ, ਜਿੱਥੇ ਦੇ ਰਹਿਣ ਵਾਲੇ ਬੱਤੀ ਸਾਲਾ ਹਰਵਿੰਦਰ ਸਿੰਘ ਦੀ ਵਿਦੇਸ਼ ਪੁਰਤਗਾਲ ਦੇ ਵਿੱਚ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਮ੍ਰਿਤਕ ਨੌਜਵਾਨ ਨੂੰ ਹਲੇ ਵਿਦੇਸ਼ ਗਏ ਤਕਰੀਬਨ ਵੀਹ ਦਿਨ ਹੀ ਹੋਏ ਸੀ। ਇਸ ਮਾਮਲੇ ਸੰਬੰਧੀ ਮੀਡੀਆ ਨਾਲ ਜਾਣਕਾਰੀ ਦਿੰਦਿਆਂ ਮ੍ਰਿਤਕ ਹਰਵਿੰਦਰ ਸਿੰਘ ਦੀ ਪਤਨੀ ਪਵਨਦੀਪ ਕੌਰ ਅਤੇ ਮਾਂ ਸੁਖਵੀਰ ਕੌਰ ਨੇ ਦੱਸਿਆ ਕਿ ਅਚਾਨਕ ਉਸ ਦੀ ਤਬੀਅਤ ਖਰਾਬ ਹੋਈ ਤੇ ਉਸ ਦੀ ਮੌਤ ਹੋ ਗਈ, ਜਿਸ ਦੀ ਖਬਰ ਸਾਨੂੰ ਮਿਲੀ ਹੈ।
ਤੁਹਾਡਾ ਨਾਮ ਕੀ ਹੈ?
ਸੁਖਬੀਰ ਕੌਰ।
ਜਿਹੜਾ ਲੜਕਾ ਵਿਦੇਸ਼ ਗਿਆ ਸੀਗਾ, ਕਿੱਦਣ ਗਿਆ ਸੀਗਾ?
ਉਹ ਵੀ ਵੀਜ਼ਾ ਕਰੇਸ਼ੀਆ ਦਾ ਲੱਗਾ ਸੀ, ਗਿਆ ਪੁਰਤਗਾਲ ਸੀ।
ਕੀ ਨਾਮ ਸੀਗਾ?
ਹਰਵਿੰਦਰ ਸਿੰਘ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਬੇਟਾ ਸੀ।
ਤੇ ਡੈਥ ਕਿੱਦਾਂ ਹੋਈ ਹੈ?
ਉੱਥੇ ਜਾ ਕੇ ਰਸਤੇ 'ਚ ਕੋਈ ਢਿੱਲਾ ਹੋਇਆ, ਉੱਥੇ ਜਾ ਕੇ ਬੁਖਾਰ ਬਿਮਾਰ ਹੀ ਹੋਇਆ, ਬੁਖਾਰ ਹੀ ਚੜ੍ਹਿਆ ਸੀ, ਉੱਥੋਂ ਇਨਫੈਕਸ਼ਨ ਹੋ ਗਈ ਉਹਨੂੰ।
ਤੇ ਉਹ ਡਾਕਟਰੀ ਇਲਾਜ ਵਗੈਰਾ ਉਧਰ ਚੱਲਿਆ?
ਡਾਕਟਰੀ ਇਲਾਜ ਜਾਂਦਾ ਨਹੀਂ ਸੀ ਡਾਕਟਰ ਕੋਲ, ਅਤੇ ਉਹਦੇ ਭਾਅ ਜੀ ਨੇ ਹੀ ਉਹਨੂੰ ਦਵਾਈ ਦਵੂਈ ਲਿਆਉਂਦਾ ਸੀ। ਹਾਂ, ਕਹਿੰਦਾ ਨਹੀਂ, ਡਾਕਟਰ ਕੋਲ ਨਹੀਂ ਮੈਂ ਜਾਣਾ, ਮੈਨੂੰ ਕੋ ਝੋਲਣਗੇ।
ਤੇ ਵੀਰ ਵਿਆਹਿਆ ਸੀ ਜਾਂ ਕੁਆਰਾ?
ਹਾਂ, ਵਿਆਹਿਆ ਸੀ, ਦੋ ਬੱਚੇ ਉਹਦੇ।
ਮੇਰਾ ਨਾਮ ਪਵਨਦੀਪ ਕੌਰ।
ਜਿਹੜੇ ਵੀਰ ਜੀ ਦੀ ਬਾਹਰ ਵਿਦੇਸ਼ ਦੇ ਵਿੱਚ ਡੈਥ ਹੋਈ, ਕੀ ਲੱਗਦੀ ਸੀ ਤੁਹਾਡੇ?
ਮੇਰੇ ਘਰ ਵਾਲਾ ਸੀ।
ਕੀ ਨਾਮ ਸੀਗਾ?
ਹਰਵਿੰਦਰ ਸਿੰਘ।
ਕੀ ਗੱਲ ਹੋਈ ਹੈ?
ਉਹ ਭਾਜੀ ਦੋ ਤਰੀਕ ਨੂੰ ਘਰੋਂ ਹੱਸਦੇ ਖੇਡਦੇ ਗਏ, ਰਾਤ ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ। ਉੱਥੇ ਜਾ ਕੇ ਜਿੱਦਣ ਦੇ ਗਏ ਉੱਦਣ ਦੇ ਬਿਮਾਰ ਸੀ। ਕੱਲ੍ਹ ਉਹ ਪੂਰੇ ਹੋ ਗਏ, ਅਟੈਕ ਹੀ ਹੋ ਗਿਆ।
ਕਿੰਨੀ ਕੁ ਉਮਰ ਸੀ ਵੀਰ ਦੀ?
ਉਹਨਾਂ ਦੀ ਬੱਤੀ ਸਾਲ ਸੀ।
ਕੋਈ ਪਤਾ ਲੱਗਾ ਵੀ ਕੀ ਕਾਰਨ ਰਿਹਾ ਹੈ ਮੌਤ ਦਾ?
ਕੁਛ ਪਤਾ ਨਹੀਂ ਲੱਗਾ ਕੀ ਕਾਰਨ ਹੋਇਆ। ਜਿਸ ਦਿਨ ਦੇ ਗਏ ਉਸ ਦਿਨ ਦੇ ਜਾ ਕੇ ਮੰਜੇ ਤੇ ਪੈ ਗਏ। ਕੁਛ ਪਤਾ ਨਹੀਂ ਲੱਗਾ ਸਾਨੂੰ ਕਿ ਉਹਨਾਂ ਨੂੰ ਕੀ ਹੋਇਆ।
ਤੇ ਉਹਨੂੰ ਬਾਡੀ ਨੂੰ ਪੰਜਾਬ ਲਿਆਉਣ ਲਈ ਕੁਛ ਕੀਤਾ ਜਾ ਰਿਹਾ ਜਾਂ?
ਹਾਂਜੀ, ਪੂਰੇ ਯਤਨ ਕੀਤੇ ਜਾ ਰਹੇ ਕਿ ਬੋਡੀ ਵਾਪਸ ਆਵੇ ਸਾਡੇ ਕੋਲ, ਕਿਉਂਕਿ ਹੁਣ ਤੇ ਸਾਡੇ ਕੋਲ ਉਹ ਹੀ ਆ। ਅਸੀਂ ਆਖਰੀ ਵਾਰੀ ਉਹ ਵੇਖਣਾ ਚਾਹੁੰਦੇ, ਵਾਪਸ ਆਉਣੀ ਚਾਹੀਦੀ।
ਉੱਥੇ ਹੀ ਪਰਿਵਾਰਕ ਮੈਂਬਰਾਂ ਨੇ ਪੰਜਾਬ ਸਰਕਾਰ ਤੋਂ ਮ੍ਰਿਤਕ ਹਰਵਿੰਦਰ ਸਿੰਘ ਦੀ ਲਾਸ਼ ਪੰਜਾਬ ਲਿਆਉਣ ਦੀ ਮੰਗ ਕੀਤੀ।
ਮੇਰਾ ਨਾਮ ਦਵਿੰਦਰ ਸਿੰਘ ਹੈ।
ਪਿੰਡ ਕਿਹੜਾ ਵੀਰ ਜੀ?
ਭਿੱਖੀਵਿੰਡ।
ਇੱਕ ਜਿਹੜਾ ਨੌਜਵਾਨ ਭਿੱਖੀਵਿੰਡ ਤੋਂ ਵਿਦੇਸ਼ ਗਿਆ ਸੀ, ਜਿਹਦੀ ਡੈਥ ਹੋਈ, ਕੀ ਲੱਗਦਾ ਸੀ ਤੁਹਾਡਾ?
ਮੇਰੇ ਚਾਚੇ ਦਾ ਬੇਟਾ ਹੈ, ਭਰਾ ਲੱਗਦਾ ਮੇਰਾ।
ਕੀ ਗੱਲ ਹੋਈ ਸਾਰੀ?
ਬਸ ਵੀਹ ਕੁ ਦਿਨ ਹੋਏ ਜੇ ਗਏ, ਦੋ ਤਰੀਕ ਨੂੰ ਇੱਥੋਂ ਗਿਆ ਆ ਔਰ ਜਾ ਕੇ ਉੱਥੇ ਬਸ ਬਿਮਾਰ ਹੋ ਗਿਆ, ਮੁੜ ਕੇ ਪਤਾ ਨਹੀਂ ਇਨਫੈਕਸ਼ਨ ਹੋ ਗਈ, ਕੀ ਗੱਲ ਬਣੀ, ਕੋਈ ਪਤਾ ਹੀ ਨਹੀਂ ਲੱਗਾ। ਕੱਲ੍ਹ ਅਚਾਨਚੱਕ ਹੀ ਫਿਰ ਮੌਤ ਹੋ ਗਈ ਉਹਦੀ।
ਕੱਲ ਕਿੰਨੇ ਕੁ ਵਜੇ ਦੀ ਗੱਲ ਹੈ?
ਕੱਲ੍ਹ ਇੱਧਰ ਦੇ ਬਾਰਾਂ ਕੁ ਵਜੇ ਦੀ ਗੱਲ ਹੈ, ਉੱਧਰ ਦੇ ਸਵੇਰ ਦਾ ਟਾਈਮ ਸੀ।
ਤੇ ਵੀ- ਵੀਰ ਵਿਆਹਿਆ ਹੈ?
ਹਾਂਜੀ, ਵਿਆਹਿਆ, ਬੱਚੇ ਆ ਦੋ ਛੋਟੇ, ਬੇਟੀ ਤੇ ਬੇਟਾ ਹੈ।
ਪਰਿਵਾਰ ਫਿਰ ਵੀਰ ਦੇ ਸਿਰ ਤੇ ਹੀ ਚੱਲਦਾ ਸੀ?
ਵੀਰ ਵੀ ਇੱਥੇ ਤੇ ਅਜੇ ਕੋਈ ਕੰਮ ਨਹੀਂ ਸੀ, ਵਿਚਾਰਾ ਵਿਹਲਾ ਹੀ ਸੀ।
ਕੀ ਮੰਗ ਕਰਦੇ?
ਇਹਦੇ ਪਾਪਾ ਜੀ ਦੀ ਵੀ ਛੋਟਾ ਬਚਪਨ 'ਚ ਹੀ ਇਹਦੇ ਦੀ ਡੈਥ ਹੋ ਗਈ। ਮੰਗ ਤੇ ਹੁਣ ਇਹੋ ਹੀ ਆ, ਅਗਾਂਹ ਬੱਚੇ ਜਵਾਨ ਹੋਣ, ਕੋਈ ਨਾ ਕੋਈ ਸਰਕਾਰ ਵੱਲੋਂ ਕੋਈ ਮਦਦ ਕੀਤੀ ਜਾਵੇ, ਕੋਈ ਨੌਕਰੀ, ਕੋਈ ਤਰਸ ਕੀਤਾ ਜਾਵੇ ਪਰਿਵਾਰ 'ਤੇ।
ਤੇ ਕੋਈ ਵੀਰ ਜੀ ਜਿਹੜੀ ਬਾਡੀ ਆ ਵਿਦੇਸ਼ ਦੇ ਵਿੱਚ ਹੀ ਆ ਜੇ ਵੀਰ ਦੀ,
ਅਜੇ ਵਿਦੇਸ਼ ਦੇ ਵਿੱਚ ਹੀ ਆ।
ਤੇ ਉਹਨੂੰ ਲਿਆਉਣ ਲਈ ਕੋਈ ਯਤਨ ਕੀਤੇ ਜਾ ਰਹੇ?
ਕੋਸ਼ਿਸ਼ ਕੀਤੀ ਜਾ ਰਹੀ ਹੈ, ਬਾਕੀ ਸਰਕਾਰ ਵੱਲੋਂ ਮੰਗ ਹੈ ਜੇ ਕੋਈ ਹੈਲਪ ਕੀਤੀ ਜਾਵੇ ਤਾਂ।
ਖੈਰ ਦੇਖਿਆ ਜਾਵੇ ਤਾਂ ਆਏ ਦਿਨ ਪੰਜਾਬੀ ਨੌਜਵਾਨਾਂ ਦੀਆਂ ਮੌਤਾਂ ਦਾ ਸਿਲਸਿਲਾ ਵਿਦੇਸ਼ ਦੇ ਵਿੱਚ ਲਗਾਤਾਰ ਸਾਹਮਣੇ ਆ ਰਿਹਾ, ਜਦੋਂ ਕਿ ਇਹ ਨੌਜਵਾਨ ਰੋਜ਼ੀ ਰੋਟੀ ਕਮਾਉਣ ਦੇ ਵਾਸਤੇ ਵਿਦੇਸ਼ ਜਾਂਦੇ ਨੇ ਤਾਂ ਕਿ ਉਹ ਚੰਗਾ ਭਵਿੱਖ ਬਣਾ ਸਕਣ, ਪਰ ਕਈ ਵਾਰ ਉਹਨਾਂ ਦੇ ਨਾਲ ਅਜਿਹਾ ਭਾਣਾ ਵਰਤ ਜਾਂਦਾ ਹੈ। Haqeeqat TV Punjabi ਲਈ ਤਰਨਤਾਰਨ ਤੋਂ ਕਵਲਜੀਤ ਸਿੰਘ ਦੀ ਰਿਪੋਰਟ।